ਤੇ ਪਹਿਲੇ ਸੂਏ ਸੂਣਾ ਝੋਟੀ ਨੇ ਪਲੂਣ। ਬਈ ਲੰਮੀ ਤੋਰ ਦੇ ਮਾੜੀ ਜੀ।
ਜੀ।
ਲਓ ਜੀ, ਲਓ ਜੀ, ਕੱਦ ਵੱਡ ਤੇ ਕਰਮਾਂ ਵਾਲੀ ਹਲੇ ਲੇਵਾ ਬਣਾਈ ਜਾਂਦੀ ਆ। ਚੰਗੀ ਪਲੀ ਪਲੋਸੀ ਆ, ਘਰੇਲੂ ਮੱਝ ਆ ਜੀ। ਲਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਡਾਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਘਰੇਲੂ ਝੋਟੀ ਆ ਬਾਈ ਕੋਲ ਪਲੂਣ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਹਾਂ, ਸੁਖਚੈਨ ਸਿੰਘ ਜੀ ਬਾਈ।
ਪਿੰਡ?
ਡਾਲਾ ਜੀ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ? ਠੀਕ ਆ। ਹਾਂਜੀ ਬਾਈ, ਝੋਟੀ ਦੱਸੋ ਆਪਣੀ।
ਇਹ ਪਹਿਲੇ ਸੂਆ ਹੈ ਬਾਈ ਜੀ, ਦੋ ਦੰਦ ਦਾ।
ਠੀਕ ਆ। ਹਾਂਜੀ,
ਹਾਂਜੀ, ਵੀਹ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਵੀਹ ਤਰੀਕ ਨੂੰ ਦਿਨ ਪੂਰੇ ਆ। ਠੀਕ ਆ।
ਹਾਂਜੀ, ਇਹ ਆਪ ਸਰਕਾਰੀ ਸੀਮਨ ਦੀ ਆ, ਗੋਪੀਵਨ ਸੀਮਨ ਲੱਗਾ ਦੇ ਬਾਈ ਜੀ।
ਕਿਹੜਾ ਭਰਾ ਵੀ ਇਹਦੇ? ਹਾਂਜੀ, ਗੋਪੀ ਬੰਨ।
ਹਾਂਜੀ ਜੀ।
ਠੀਕ ਆ। ਲੋ ਭਰਾ, ਬਾਈ ਕਹਿੰਦਾ ਵੀ ਗੋਪੀ ਬੰਨ ਦਾ ਇਹਦੇ ਟੀਕਾ ਲੱਗਿਆ। ਲੇਵਾ ਤੁਸੀਂ ਦੇਖ ਸਕਦੇ ਹੋ ਬਾਈ ਜੀ। ਬੱਸੀਆਂ ਦੋ ਛੋਟੇ ਛੋਟੇ ਦੁੱਧ ਦੁੱਧ ਨੇ ਮੈਨੇ।
ਹਾਂ, ਨਹੀਂ ਜੀ, ਬਿਲਕੁਲ ਨਹੀਂ ਬਾਈ ਜੀ, ਵੈਸੇ ਹੀ ਆ, ਛੋਟੇ ਛੋਟੇ ਨਿਸ਼ਾਨ ਹੀ ਹੈ।
ਠੀਕ ਆ, ਛੋਟੇ ਛੋਟੇ ਨਿਸ਼ਾਨ ਜੀ ਆ। ਠੀਕ ਆ, ਕਿਉਂਕਿ ਦੱਸਣ ਦਾ ਫਰਜ਼ ਬਣਦਾ, ਕਿਉਂਕਿ ਦੂਰੋਂ ਬੰਦਾ ਚੱਲ ਕੇ ਆਉਂਦਾ।
ਹਾਂਜੀ ਸਾਹਿਬ, ਹਾਂਜੀ ਜੀ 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 ਹਾਂਜੀ ਬਾਈ ਜੀ, ਹਾਂਜੀ।
ਤੇ ਦੋਨੀ ਸਾਈਡ ਆ ਭਰਾ, ਠੀਕ ਹੈ ਨਾ। ਤੇ ਹਲੇ ਲੇਵਾ ਕਰਮ ਵਾਲੀ ਬਣਾਉਣ ਲੱਗ ਗਈ। ਅੱਜ ਤਰੀਕ ਕਿੰਨੀ ਵੀਰੇ ਹੋਈ? ਦਸ ਦਸ ਤੇ ਦਸ ਦਿਨ ਪਏ ਵਾਲੀ, ਦਸ ਦਿਨ ਲੈ ਜੂ।
ਅੱਜ ਦਸ ਤਰੀਕ ਹੋ ਗਈ। ਹਾਂਜੀ, ਆਹ ਦਸ ਦਿਨ ਲੈ ਜੂਗੀ ਆਰਾਮ ਨਾਲ ਬਾਈ ਜੀ।
ਇਹਦੀ ਮਾਂ ਦਾ ਰਿਕਾਰਡ ਬਈ ਕਿੰਨਾ ਕੁ ਸੀ?
ਹਾਂਜੀ ਬਾਈ, ਪੰਦਰਾਂ ਸੋਲਾਂ ਲੀਟਰ ਸੀਗਾ ਜੀ।
ਪੰਦਰਾਂ ਸੋਲਾਂ ਲੀਟਰ।
ਹਾਂਜੀ
ਲੋ ਭਰਾ, ਕੱਦ ਬੈੱਡ ਸੁੱਖ ਨਾਲ ਸੋਹਣਾ ਤੇ ਦਿਨ ਪਏ ਵਾਲੇ ਕਾਫੀ ਇਹ ਦਸ ਕੁ। ਤੇ ਫੇਸ ਕੁਆਲਿਟੀ ਦਿਖਾਉਣੇ ਤੁਹਾਨੂੰ, ਨਾਲੇ ਤੋਰਾ ਤਾਰਾ ਦਿਖਾਉਣੇ ਕਰਮਾਂ ਵਾਲੀ ਦਾ। ਲਓ ਜੀ, ਤੋਰ ਦੋ ਭਰਾ। ਲਓ ਜੀ,
ਠੀਕ ਹੈ ਜੀ ਬਾਈ ਜੀ।
ਬਾ ਬਾਈ ਕਹਿੰਦਾ ਮੱਝ ਦਾ ਇਹਦੀ ਇਹਦੀ ਮਾਂ ਸੀ ਦਾ ਰਿਕਾਰਡ ਵੀ ਬਹੁਤ ਸੀ ਵਧੀਆ ਹਨਾ, ਤੇ ਮੋਹਰਾਂ ਚ ਪੈਂਦੀ ਆ। ਤੇ ਕੱਦ ਵੱਡ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਕੋਈ ਜ਼ੂਮ ਨਹੀਂ ਕੀਤਾ ਆਪਾਂ, ਨਾਰਮਲ ਵੀਡੀਓ ਆ, ਠੀਕ ਹੈ ਜੀ। ਲਓ ਜੀ, ਤੋਰਾ ਕਰਮਾਂ ਵਾਲੀ ਦਾ ਤੇ ਪਹਿਲੇ ਸੂਏ ਸੂਣਾ ਝੋਟੀ ਨੇ ਪਲੂਣ। ਬਈ ਲੰਮੀ ਤੋਰ ਦੇ ਮਾੜੀ ਜੀ।
ਜੀ।
ਲਓ ਜੀ, ਲਓ ਜੀ, ਕੱਦ ਵੱਡ ਤੇ ਕਰਮਾਂ ਵਾਲੀ ਹਲੇ ਲੇਵਾ ਬਣਾਈ ਜਾਂਦੀ ਆ। ਚੰਗੀ ਪਲੀ ਪਲੋਸੀ ਆ, ਘਰੇਲੂ ਮੱਝ ਆ ਜੀ। ਲਓ ਜੀ, ਠੀਕ ਆ ਵੀਰੇ, ਲੈ ਚੱਲ ਲੈ ਚੱਲ ਲੈ ਚੱਲ।
ਠੀਕ ਹੈ ਬਾਈ ਜੀ।
ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਚੈੱਕ ਤੇ ਤਸੱਲੀ ਤੁਸੀਂ ਕਰਨੀ ਭਰਾ। ਪਲੂਣ ਨੇ ਸੂਣਾ। ਲੈ ਜੀ, ਲੇਵਾ ਤੁਹਾਨੂੰ ਫਿਰ ਦਿਖਾਣੇ ਆ, ਝਾਤੀ ਮਰਵਾ ਦਿੰਦੇ ਆ। ਬੰਦ ਜੀ, ਬੰਦ ਬੰਦ। ਲਓ ਜੀ, ਸੋਹਣੀ ਆ ਕੁੱਲ ਮਿਲਾ ਕੇ ਝੋਟੀ, ਥਣ ਥੁਣ ਵੀ ਕਰਮਾਂ ਵਾਲੀ ਦਾ ਸੋਹਣਾ ਲੱਗਿਆ ਵਾ, ਠੀਕ ਹੈ ਜੀ। ਲਓ ਜੀ, ਬੰਦ ਜੀ, ਬੰਦ। ਲਓ ਜੀ,
ਆ ਜਾ ਇੱਧਰ।
ਬੰਦ ਜੀ, ਬੰਦ। ਲਓ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਘਰੇਲੂ ਝੋਟੀ ਆ ਭਰਾ, ਪਲੂਣ ਸੂਣਾ, ਠੀਕ ਹੈ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਬਾਈ ਜੀ, ਰੇਟ ਇਹਦਾ?
ਰੇਟ ਬਾਈ ਜੀ ਫੋਨ ਤੇ ਹੀ ਕਰ ਲਾਂਗੇ ਸਾਹਿਬ।
ਰੇਟ ਫੋਨ ਤੇ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਭਰਾ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.